ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique ਮੁਕਤਸਰ ਤੋਂ। ਤਾਂ ਅੱਜ ਫੇਰ ਤੁਹਾਡੇ ਲਈ ਲੈ ਕੇ ਆਪਾਂ ਬਲੌਕ ਪ੍ਰਿੰਟਡ ਸੂਟਸ। ਤੁਸੀਂ ਡਿਮਾਂਡ ਕਰ ਰਹੇ ਸੀ ਵੀ ਹੋਰ ਬਲੌਕ ਪ੍ਰਿੰਟਡ ਸੂਟਸ ਲੈ ਕੇ ਆਓ, ਤਾਂ ਅੱਜ ਆਪਾਂ ਤੁਹਾਨੂੰ ਪੀਚ ਕਲਰ ਦੇ ਵਿੱਚ ਬਲੌਕ ਪ੍ਰਿੰਟਡ ਸੂਟ ਦਿਖਾਉਣੇ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਜਿਹੜਾ ਫਰੰਟ ਹੈ, ਉਹਦੇ ਉੱਤੇ ਦੇਖੋ ਕਿੱਡਾ ਸੋਹਣਾ ਪੈਨਲ ਬਣਦਾ। ਫੁੱਲ ਫਰੰਟ ਦੇ ਉੱਤੇ ਨੈਕ ਲਾਈਨ ਬਣੀ ਹੋਈ ਆ ਤੇ ਇਹਦੀ ਜਿਹੜੀ ਬੈਕ ਬਣੂਗੀ, ਆ ਬਣੂਗੀ। ਬਾਟਮ ਦੇ ਉੱਤੇ ਵੀ ਐਵੇਂ ਦਾ ਬਲੌਕ ਆਊਗਾ। ਬਹੁਤ ਹੀ ਨੀਟ ਐਂਡ ਕਲੀਨ ਬਲੌਕ ਆ। ਬਹੁਤ ਸੋਹਣਾ ਪੀਚ ਕਲਰ ਆ ਤੇ ਨਾਲ ਰੈੱਡ ਤੇ ਮਹਿੰਦੀ ਦਾ ਕੰਬੀਨੇਸ਼ਨ ਆ। ਜਿਹੜਾ ਇਹਦਾ ਦੁਪੱਟਾ ਬਣਦਾ, ਉਹ ਵੀ ਬਹੁਤ ਸੋਹਣੀ ਉਹਦੀ ਗ੍ਰੇਸ ਹੈਗੀ ਆ। ਦੇਖੋ, ਇਹਨਾਂ ਦੀ ਜਿਹੜੀ ਪ੍ਰਾਈਸ ਆ, ਉਹ 1800 ਰੁਪਏ ਆ। ਕੋਟਾ ਡੋਰੀਆ ਦਾ ਦੁਪੱਟਾ ਤੇ ਫੁੱਲ ਹੈਵੀ ਬਲੌਕ ਪ੍ਰਿੰਟ ਆ, ਫੋਰ ਸਾਈਡ ਬਾਰਡਰ ਆ, ਵਿੱਚ ਬੂਟੀ ਆ। ਨੈਕਸਟ ਸੂਟ ਜਿਹੜਾ ਹੈਗਾ ਜੀ, ਲੈਮਨ ਕਲਰ ਦਾ। ਇਹ ਆਪਾਂ ਰੀਸਟਾਕ ਕੀਤਾ ਹੈਗਾ, ਪਹਿਲਾਂ ਵੀ ਬਣਾਇਆ ਸੀ। ਇਹਦੀ ਬਹੁਤ ਡਿਮਾਂਡ ਹੈ ਇਸ ਡਿਜ਼ਾਈਨ ਦੀ ਤੇ ਇਹਨੂੰ ਆਪਾਂ ਫੇਰ ਰੀਸਟਾਕ ਕੀਤਾ। ਇਹਦੇ ਆ ਫਰੰਟ ਦੇ ਉੱਤੇ ਬਣਦਾ ਆ, ਬੈਕ ਬਣਦਾ ਤੇ ਪੂਰੀ ਬਾਟਮ ਦੇ ਉੱਤੇ ਐਵੇਂ ਦਾ ਬਲੌਕ ਆਉਂਦਾ। ਬਹੁਤ ਹੀ ਸਿੰਪਲ ਸੋਬਰ ਤੇ ਵਧੀਆ ਕਲਰ ਦੇ ਵਿੱਚ ਸੂਟ ਜਿਹੜੇ ਰੈਡੀ ਹੋਏ ਹੋਏ ਨੇ। ਇਹਦਾ ਜਿਹੜਾ ਦੁਪੱਟਾ, ਉਹ ਇਸ ਤਰੀਕੇ ਦਾ ਬਣਦਾ। ਫੁੱਲ ਹੈਵੀ ਦੁਪੱਟੇ ਨੇ, ਕੋਈ ਕੋਟਾ ਡੋਰੀਆ ਦਾ, ਕੋਈ ਚੰਦੇਰੀ ਕਾਟਨ ਦਾ। ਕਾਟਨ ਨੂੰ ਗਰਮੀ ਨੂੰ ਨਜ਼ਰ ਵਿੱਚ ਰੱਖਦੇ ਹੋਏ ਸਾਰੇ ਚੀਜ਼ਾਂ ਤਿਆਰ ਹੋਈਆਂ ਹੋਈਆਂ ਨੇ। ਆਪਣਾ ਨੈਕਸਟ ਸੂਟ ਹੈਗਾ ਇਹ ਜਿਹੜਾ ਬਹੁਤ ਸੋਹਣਾ ਪੈਰਟ ਕਲਰ ਦੇ ਉੱਤੇ ਆ। ਇਹਦੇ ਫੁੱਲ ਫਰੰਟ ਦੇ ਉੱਤੇ ਐਵੇਂ ਡਿਜ਼ਾਈਨਿੰਗ ਆਉਂਦੀ ਆ, ਬਰੀਕ ਪੋਲਕਾ ਡਾਟਸ ਬਣਦੀਆਂ ਨੇ ਤੇ ਘੇਰੇ ਦੇ ਉੱਤੇ ਬਾਰਡਰ ਬਣਦਾ ਤੇ ਜਿਹੜੀ ਇਹਦੀ ਬਾਟਮ ਬਣਦੀ ਆ, ਉਹਦੇ ਤੇ ਮੋਟੀਆਂ ਪੋਲਕਾ ਡਾਟਸ ਆਉਂਦੀਆਂ ਨੇ।